ਇੱਥੋਂ ਜਿੰਨੇ ਵੀ ਐਮਪੀ ਬਣ ਕੇ ਗਏ ਨੇ, ਉਹ ਕੇਂਦਰ ਦੇ ਵਿੱਚ ਜਾ ਕੇ ਐਮਪੀ ਤਾਂ ਬਣ ਕੇ ਜਾਂਦੇ ਨੇ, ਜਾ ਕੇ ਉੱਥੇ ਚਾਹ ਬਿਸਕੁਟ ਪੀ ਕੇ ਖਾ ਕੇ ਮੁੜ ਕੇ ਆਉਂਦੇ, ਪੰਜਾਬ ਦਾ ਮੁੱਦਾ ਕੋਈ ਨਹੀਂ ਉਠਾਉਂਦੇ। ਨਾ ਉਹਨਾਂ ਨੂੰ ਕਿਸਾਨੀ ਨਾਲ ਮਤਲਬ ਹੈ, ਨਾ ਇੱਥੋਂ ਦੀ ਇੰਡਸਟਰੀ ਨਾਲ, ਨਾ ਬੱਚਿਆਂ ਨਾਲ, ਨਾ ਜਿਹੜੇ ਬਾਹਰੋਂ ਸਿੰਥੈਟਿਕ ਨਸ਼ੇ ਆ ਰਹੇ ਨੇ ਇਹਨਾਂ ਨੂੰ ਰੋਕਣ ਲਈ ਕੋਈ ਇਹਨਾਂ ਨੇ ਰੋਕਥਾਮ ਕੀਤੀ।
ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੁਣੇ, ਪਰ ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਖਤਮ ਕਰਤਾ ਪੰਜਾਬ ਦੇ ਵਿੱਚੋਂ।
ਇਹ ਕੋਈ ਗਰੰਟੀ ਨਹੀਂ ਹੈ ਵੀ ਮੇਰਾ ਬੰਦਾ ਗਿਆ ਤੇ ਵਾਪਸ ਆਏਗਾ। ਫਿਰ ਕਿੱਥੋਂ ਦੀ ਸਿਕਿਉਰ ਹੈ? ਕਿਹੜੀ ਸਿਕਿਉਰਿਟੀ ਹੈ? ਜਾਂ ਤਾਂ ਤੁਸੀਂ ਇੱਕ ਪਾਸੇ ਹੋ ਜਾਓ ਵੀ ਹਾਂ ਜੀ ਭ੍ਰਿਸ਼ਟਾਚਾਰ ਕੋਈ ਵੀ ਹੈ, ਫੜ ਕੇ ਅੰਦਰ ਕਰ ਦੋ। ਇਹ ਤਾਂ ਨਹੀਂ ਹੈ ਵੀ ਹਾਂ ਤੁਹਾਡਾ ਬਚ ਕੇ ਫਸ ਗਿਆ ਛੱਡ ਦੋ, ਸਾਡਾ ਇਹ ਕੰਮ ਨਹੀਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। 2024 ਦੀਆਂ ਲੋਕ ਸਭਾ ਚੋਣਾਂ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਆਲਮੋਸਟ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਜੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੀ ਉਮੀਦਵਾਰ ਐਲਾਨ ਚੁੱਕੀ ਹੈ, ਆਮ ਆਦਮੀ ਪਾਰਟੀ ਵੀ ਉਮੀਦਵਾਰ ਐਲਾਨ ਚੁੱਕੀ ਹੈ, ਅਕਾਲੀ ਦਲ ਪਾਰਟੀ ਵੱਲੋਂ ਵੀ ਉਮੀਦਵਾਰ ਐਲਾਨਿਆ ਗਿਆ ਹੈ, ਪਰ ਭਾਰਤੀ ਜਨਤਾ ਪਾਰਟੀ ਨੇ ਹਜੇ ਉਮੀਦਵਾਰ ਫਤਿਹਗੜ੍ਹ ਹਲਕੇ ਤੋਂ ਨਹੀਂ ਐਲਾਨਿਆ। ਜੇ ਗੱਲ ਕਰੀਏ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤਾਂ ਉਹਨਾਂ ਨੇ ਵੱਲੋਂ ਵੀ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ, ਜਿਹੜੇ ਕਿ ਰਾਜ ਜਤਿੰਦਰ ਸਿੰਘ ਬਿੱਟੂ ਉਮੀਦਵਾਰ ਨੇ, ਉਹਨਾਂ ਨੂੰ ਉਮੀਦਵਾਰ ਐਲਾਨਿਆ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸਾਡੇ ਨਾਲ ਮੌਜੂਦ ਨੇ, ਮਾਛੀਵਾੜਾ ਸਾਹਿਬ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ ਉਹਨਾਂ ਦੇ ਵੱਲੋਂ। ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਦੀ ਧਰਤੀ ਬਾਬਾ ਜ਼ੋਰਾਵਰ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਬਾਬਾ ਫਤਿਹ ਸਿੰਘ ਜੀ ਦੀ ਮਿਹਰ ਸਦਕਾ ਮੈਨੂੰ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਇੱਥੇ 9 ਹਲਕੇ ਪੈਂਦੇ ਨੇ ਉਹਨਾਂ ਦੇ ਸੇਵਾ ਕਰਨ ਦਾ ਮੌਕਾ ਮਿਲਿਆ। ਅਤੇ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਮੈਂ ਇੱਥੇ ਐਮਪੀ ਬਣ ਜਾਂ ਕੁਰਸੀ ਕਰਨ ਵਾਸਤੇ ਨਹੀਂ ਆਇਆ, ਕਿਉਂਕਿ ਇੱਥੋਂ ਜਿੰਨੇ ਵੀ ਐਮਪੀ ਬਣ ਕੇ ਗਏ ਨੇ ਉਹ ਕੇਂਦਰ ਦੇ ਵਿੱਚ ਜਾ ਕੇ ਐਮਪੀ ਤਾਂ ਬਣ ਕੇ ਜਾਂਦੇ ਨੇ, ਜਾ ਕੇ ਉੱਥੇ ਚਾਹ ਬਿਸਕੁਟ ਪੀ ਕੇ ਖਾ ਕੇ ਮੁੜ ਕੇ ਆਉਂਦੇ, ਪੰਜਾਬ ਦਾ ਮੁੱਦਾ ਕੋਈ ਨਹੀਂ ਉਠਾਉਂਦੇ। ਨਾ ਉਹਨਾਂ ਨੂੰ ਕਿਸਾਨੀ ਨਾਲ ਮਤਲਬ ਹੈ, ਨਾ ਇੱਥੋਂ ਦੀ ਇੰਡਸਟਰੀ ਨਾਲ, ਨਾ ਬੱਚਿਆਂ ਨਾਲ, ਨਾ ਜਿਹੜੇ ਬਾਹਰੋਂ ਸਿੰਥੈਟਿਕ ਨਸ਼ੇ ਆ ਰਹੇ ਨੇ ਇਹਨਾਂ ਨੂੰ ਰੋਕਣ ਲਈ ਕੋਈ ਇਹਨਾਂ ਨੇ ਰੋਕਥਾਮ ਕੀਤੀ, ਨਾ ਹੀ ਜਾ ਕੇ ਸੈਂਟਰ ਸਰਕਾਰ 'ਤੇ ਪਾਹ ਪਾਇਆ, ਨਾ ਡਿਫੈਂਸ ਮਿਨਿਸਟਰ ਨੂੰ ਮਿਲੇ, ਨਾ ਇਹਨਾਂ ਜਾ ਕੇ ਗ੍ਰਹਿ ਮੰਤਰੀ ਨਾਲ ਕੀਤੀ ਕਿ ਜਦੋਂ ਤੁਸੀਂ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਜਾ ਕੇ ਇੰਨੀ ਸਿਕਿਉਰਿਟੀ ਟਾਈਟ ਕਰਕੇ ਸਾਡੇ ਸਿੱਖਾਂ ਨੂੰ ਰੋਕ ਸਕਦੇ, ਸਾਡੇ ਕਿਸਾਨਾਂ ਨੂੰ ਰੋਕ ਸਕਦੇ, ਸਾਡੇ ਬੱਚਿਆਂ 'ਤੇ ਅੱਤਿਆਚਾਰ ਕਰਦੇ, ਗੋਲੀਆਂ ਮਾਰ ਕੇ ਜਿਹੜੀਆਂ ਲੱਤਾਂ ਛਾਨੀ ਕਰ ਸਕਦੇ ਆ, ਉਹਦੀ ਮੈਂ ਸੀਬੀਆਈ ਜਾਂਚ ਦੀ ਮੰਗ ਕਰਦਾ। ਅਤੇ ਮੈਂ ਇਹ ਵੀ ਕਹਿਣਾ ਆ ਵੀ ਜਦੋਂ ਬਾਰਡਰ ਤੋਂ ਚਿੱਟਾ ਆਉਂਦਾ ਆ, ਚਿੱਟੇ ਦਾ ਵਪਾਰੀ ਤੁਹਾਨੂੰ ਪਤਾ ਕੌਣ ਆ, ਜਿਹਦਾ ਨਾਂ ਚੱਲਿਆ, ਕਿਹਨੇ ਲਿਆਂਦਾ ਆ, ਇਹ ਵੀ ਸਾਰਾ ਪਤਾ ਆ। ਕਾਂਗਰਸ ਨੇ ਕੀ ਕੀਤਾ ਆ 84 ਦੇ ਦੰਗਿਆਂ ਤੋਂ ਲੈ ਕੇ ਹੁਣ ਤੱਕ, ਉਹਨਾਂ ਨੂੰ ਜਿਨ੍ਹਾਂ ਨੇ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ, ਇਹ ਦੁਬਾਰਾ ਉਹਨਾਂ ਨੂੰ ਟਿਕਟਾਂ ਦੇ ਦੇ ਕੇ ਨਵਾਜਦੇ ਨੇ। ਅਤੇ ਜਦੋਂ ਇਹਨਾਂ ਦੇ ਇਹ ਵਿਕਾਊ ਐਮਪੀ ਜਾਂਦੇ ਨੇ ਬਣ ਕੇ, ਜੋ ਇਹਨਾਂ ਦੀ ਜਿਹੜੇ ਲੀਡਰਸ਼ਿਪ ਹੈ, ਇਹ ਉਹਨਾਂ ਇੰਨੇ ਵਿਕ ਜਾਂਦੇ ਨੇ। ਹੁਣ ਇਹਨਾਂ ਨੇ ਇੱਥੇ ਲੋਕਾਂ ਨੂੰ ਭਰਮ ਪਾਇਆ ਹੋਇਆ ਵੀ ਅਸੀਂ ਵੱਖ ਵੱਖ ਲੜ ਰਹੇ ਹਾਂ। ਇਹ ਵੱਖ ਨਹੀਂ ਲੜ ਰਹੇ, ਇਹ ਇੱਕੋ ਨੇ। ਜੀਪੀ ਵੀ ਕਾਂਗਰਸ ਚੋਂ ਆਇਆ, ਉਹ ਵੀ ਕਾਂਗਰਸ ਦਾ, ਕਿਉਂਕਿ ਇਹਨਾਂ ਨੇ ਕੇਜਰੀਵਾਲ ਨੂੰ ਬਚਾਉਣ ਲਈ ਜੋ ਸ਼ਰਾਬ ਘੁਟਾਲੇ ਦੀ ਨੀਤੀ ਤਹਿਤ ਇਹਨਾਂ ਦੇ ਲੀਡਰ ਬੰਦ ਨੇ, ਇਹਨਾਂ ਨੇ ਉਹਦੇ ਅੱਗੇ ਗੋਡੇ ਟੇਕਤੇ ਨੇ ਵੀ ਸਾਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਮਤਲਬ ਨਹੀਂ, ਕਿਰਪਾ ਕਰਕੇ ਸਾਡੇ ਜਿਹੜੇ ਨੇ ਉਹ ਸਾਡੇ ਲੀਡਰ ਬਾਹਰ ਕਢਾ ਦਿਓ। ਪਰ ਜਿਹੜੇ ਸੈਂਟਰ ਦੇ ਵਿੱਚ ਇਹ ਬੈਠੇ ਨੇ ਕੇਂਦਰੀ ਸਰਕਾਰਾਂ ਦੇ, ਇਹ CBI ਦਾ, ਵਿਜੀਲੈਂਸ ਦਾ ਜਾਂ ਹੋਰ ਏਜੰਸੀਆਂ ਦਾ ਜਿਹੜਾ ਗਲਤ ਇਸਤੇਮਾਲ ਕਰਕੇ ਪੰਜਾਬ ਦੇ ਬੱਚਿਆਂ ਤੇ, ਪੰਜਾਬ ਦੇ ਲੋਕਾਂ ਤੇ ਅਤਿਆਚਾਰ ਕਰ ਰਹੇ ਨੇ, ਝੂਠੇ ਕਿਸਾਨਾਂ ਦੇ ਪਰਚੇ, ਇਹ ਬਿਲਕੁਲ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ। ਕਿਉਂਕਿ ਇਸ ਟਾਈਮ ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਆ, ਉਹਨੂੰ ਰੋਕਣਾ ਸਾਡਾ ਪਹਿਲਾ ਮੁੱਖ ਸਾਡਾ ਕੰਮ ਇਹ ਹੈ ਅਤੇ ਬੱਚਿਆਂ ਲਈ ਰੁਜ਼ਗਾਰ ਪੈਦਾ ਕਰਨਾ। ਜਿਹੜੀ ਬੇਰੁਜ਼ਗਾਰੀ ਸਾਡੇ ਫੈਲੀ ਹੋਈ ਬੱਚਿਆਂ ਦੀ, ਬੱਚਿਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਜਾਣਾ ਕਿੱਧਰ ਹੈ, ਉਹਨਾਂ ਨੂੰ ਕੋਈ ਰਸਤਾ ਨਹੀਂ ਦਿਖ ਰਿਹਾ। ਜੇ ਇਹ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਬਦਲਾਅ ਲੈ ਕੇ ਆਏ ਹਾਂ, ਤਾਂ ਸਾਨੂੰ ਜ਼ਮੀਨਾਂ ਕਿਉਂ ਵੇਚਣੀਆਂ ਪੈ ਰਹੀਆਂ, ਕਿਉਂ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ? ਇਹ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਕਿਹਾ ਸੀਗਾ ਵੀ ਅਸੀਂ ਬੱਚਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਾਵਾਂਗੇ, ਅਸੀਂ ਖੁਦ ਦੇਵਾਂਗੇ। ਹਾਲੇ ਤਾਂ ਉਹ ਦੇਣ ਵਾਲੇ ਕੀ, ਇਹ ਕਰਜ਼ਾ ਚੱਕ ਕੇ ਪੰਜਾਬ ਸਰਕਾਰ ਚਲਾ ਰਹੇ ਨੇ। ਹਰ ਹਰ ਡਿਪਾਰਟਮੈਂਟ ਦੇ ਵਿੱਚ ਕਿਸੇ ਵੀ ਜਿਹੜੇ ਨਾ ਤਾਂ ਟਾਈਮ ਸਿਰ ਤਨਖਾਹ ਮਿਲ ਰਹੀ ਹੈ, ਨਾ ਕਿਸੇ ਨੂੰ ਗ੍ਰੈਚੁਇਟੀ ਮਿਲਦੀ ਹੈ, ਨਾ ਜਿਹੜੇ ਪਿੱਛੇ ਇਹਨਾਂ ਨੇ ਸੈਂਟਰ ਸਰਕਾਰ ਵੱਲੋਂ TADA ਲਾਇਆ ਉਹਦਾ ਕੋਈ ਭੁਗਤਾਨ ਹੋਇਆ ਆ। ਜਿਹੜੇ ਫੋਰਥ ਕਲਾਸ ਦੇ ਕਰਮਚਾਰੀ ਨੇ, ਉਹਨਾਂ ਦੇ ਘਰ ਤਾਂ ਰੋਟੀ ਪੱਕਣੀ ਮੁਸ਼ਕਿਲ ਹੋਈ ਹੈ। ਉਹ ਬੰਦਾ ਗਰੀਬ ਆਦਮੀ ਕਿੱਥੋਂ ਲਿਆਵੇ? ਜਾਂ ਤਾਂ ਡਿਊਟੀ ਕਰੂਗਾ ਜਾਂ ਦਿਹਾੜੀ ਕਰੂਗਾ, ਡਿਊਟੀ ਜਾਊਗਾ ਤਨਖਾਹ ਨਹੀਂ ਮਿਲਦੀ। ਤਾਂ ਇਹ ਸਿਸਟਮ ਹੈ ਨਾ, ਇਹ ਸਿਰਫ ਜੇ ਕਹਿੰਦੇ ਅਸੀਂ ਵੀਆਈਪੀ ਕਲਚਰ ਨਹੀਂ ਲਵਾਂਗੇ। ਮੈਂ ਵਾਅਦਾ ਕਰਦਾ ਹਲਕਾ ਫਤਿਹਗੜ੍ਹ ਸਾਹਿਬ ਦੇ 15,39,570 ਜਿਹੜੇ ਵੋਟਰ ਨੇ ਤੇ ਨਾਲ ਵਸਨੀਕ ਨੇ ਕਿ ਮੈਂ ਐਮਪੀ ਬਣ ਕੇ, ਇਹ ਨਹੀਂ ਹੈਗਾ ਵੀ ਮੈਂ ਐਮਪੀ ਬਣ ਗਿਆ ਮੈਂ ਬਹੁਤ ਵੱਡਾ ਬਣ ਗਿਆ, ਨੋ, ਮੈਂ ਤੁਹਾਡਾ ਸੇਵਾਦਾਰ ਹਾਂ। ਮੈਨੂੰ ਦਿਨ ਰਾਤ ਫੋਨ ਕਰੋ, ਜਦੋਂ ਬੁਲਾਉਂਗੇ ਮੈਂ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜੂੰਗਾ। ਜਦੋਂ ਵੀ ਕਹੋਗੇ ਮੈਂ ਤੁਹਾਡੇ ਨਾਲ ਘਰੇ ਆਊਂਗਾ, ਮੈਨੂੰ ਕਦੇ ਫੋਨ ਕਰੋ, ਮੈਂ ਤੁਹਾਡੇ ਨਾਲ ਅਟੈਂਡ ਵੀ ਕਰੂੰਗਾ, ਉਹਦਾ ਹਰ ਪ੍ਰੋਬਲਮ ਦਾ ਹੱਲ ਕਰੂੰਗਾ। ਕਿਉਂਕਿ ਮੈਂ ਜਿਹੜੀ ਇੱਥੇ ਸਾਡੀਆਂ ਬੀਬੀਆਂ ਨੇ, ਉਹ 60 ਸਾਲ ਤੋਂ ਉੱਤੇ ਵੀ ਹੋ ਜਾਂਦੀਆਂ, ਕਈਆਂ ਦੀ ਪੈਨਸ਼ਨ ਲੱਗਦੀਆਂ, ਕਿਉਂਕਿ ਸਮਾਜ ਕਲਿਆਣ ਵਿਭਾਗ ਜੋ ਸੈਂਟਰ ਦਾ ਆ ਜਾਂ ਸਾਡੇ ਇੱਥੇ ਜਿਹੜੀ ਪੈਨਸ਼ਨ ਲਾਉਂਦੇ ਨੇ, ਕਿਉਂਕਿ ਪਤਾ ਨਹੀਂ ਹੁੰਦਾ ਇਹਨਾਂ ਨੂੰ, ਸਾਰਾ ਪਤਾ ਹੁੰਦੇ ਹੋਏ ਡਾਕਟਰ ਅਮਰ ਸਿੰਘ ਜੀ IAS ਅਫਸਰ ਨੇ, ਉਹ ਚਾਹੁੰਦੇ ਤਾਂ ਹਲਕੇ ਦੀ ਨੁਹਾਰ ਬਦਲ ਸਕਦੇ ਸੀ। ਨਾ ਤੇ ਫਿਜ਼ੀਕਲ ਕਾਲਜ ਹੈ, ਨਾ ਕੁੜੀਆਂ ਦਾ ਐਜੂਕੇਸ਼ਨ ਜਿਹੜਾ ਵੱਖਰਾ ਕੋਈ ਜੋ ਵਧੀਆ ਕਾਲਜ ਹੋਵੇ, ਕਿਉਂਕਿ ਜਿਹੜਾ ਫਿਜ਼ੀਕਲ ਕਾਲਜ ਹੈ ਉਹ ਹੋਏਗਾ ਇੱਥੇ ਭਾਗੋ ਮਾਜਰੀ ਇੱਕ ਹੈਗਾ ਭਵਾਨੀਗੜ੍ਹ, ਦੋ ਕਾਲਜ ਨੇ। ਸਾਡੇ ਫਤਿਹਗੜ੍ਹ ਦੇ ਵਿੱਚ ਕੋਈ ਐਜੂਕੇਸ਼ਨ ਕਾਲਜ ਨਹੀਂ ਹੈ, ਕੋਈ ਵਧੀਆ ਹੋਸਪਿਟਲ ਨਹੀਂ ਹੈ। ਏਮਜ਼ ਵਗੈਰਾ ਕੋਈ ਹੋਸਪਿਟਲ ਹੁੰਦਾ ਜਾਂ ਅਮਰਗੜ੍ਹ ਹੁੰਦਾ ਜਾਂ ਇੱਥੇ ਹੁੰਦਾ, ਤਾਂ ਕਿ ਜੇ ਸੈਂਟਰ 'ਚ ਵੀ ਹੁੰਦਾ, ਜਾਂ ਭਾਵੇਂ ਜਰਗ ਹੁੰਦਾ, ਛਪਾਰ ਹੁੰਦਾ, ਫਤਿਹਗੜ੍ਹ ਸਾਹਿਬ ਹੁੰਦਾ, ਇਹ ਸ਼ਹੀਦਾਂ ਨੂੰ ਸਮਰਪਿਤ ਹੁੰਦਾ। ਅਤੇ ਇਹ ਵੀ ਮੈਂ ਇਹ ਗੱਲ ਕਰਦਾ ਹਾਂ, ਜਿਹੜਾ ਫਤਿਹਗੜ੍ਹ ਸਾਹਿਬ ਹੈ ਨਾ, ਇਹ ਸਾਡਾ ਜ਼ਿਲ੍ਹਾ ਆ, ਇਹ ਮੈਂ ਬਾਬਾ ਜ਼ੋਰਾਵਰ ਸਿੰਘ ਦੇ ਜਿਹੜੇ ਹੈ, ਇਹ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਇਹਨਾਂ ਦੀ ਬਦੌਲਤ ਅੱਜ ਦੁਨੀਆ 'ਤੇ ਆਏ ਹਾਂ। ਅਸੀਂ ਇੱਥੇ ਕੁਛ ਇੱਥੇ ਪੈਸੇ ਇਕੱਠੇ ਕਰਨ ਜਾਂ ਇੰਡਸਟਰੀ ਲਾਉਣ ਜਾਂ ਇੱਥੇ ਨਜਾਇਜ਼ ਮਾਈਨਿੰਗ ਕਰਨ ਜਾਂ ਹੋਟਲਾਂ ਦੇ ਕਬਜ਼ੇ ਕਰਨੇ ਜਾਂ ਕੋਈ ਫੈਕਟਰੀ ਹਿੱਸਾ ਪਾਉਣਾ, ਇਹ ਕੰਮ ਕਰਨ ਨਹੀਂ ਆਏ। ਅਸੀਂ ਤਾਂ ਲੋਕਾਂ ਦੇ ਦੁੱਖ ਸਾਂਝਾ ਪਾਉਣ ਆਏ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਡੇ 'ਤੇ ਇੱਕ ਵਾਰੀ ਵਿਸ਼ਵਾਸ ਕਰੋ, ਸਰਦਾਰ ਸਿਮਰਨਜੀਤ Mann ਦੀ ਪਾਰਟੀ ਵੱਲੋਂ ਕੀਤੇ ਜਿਹੜੇ 13 ਦੇ 13 ਲੋਕ ਸਭਾ ਦੇ ਮੈਂਬਰ ਨੇ, ਉਮੀਦਵਾਰ ਐਲਾਨੇ ਨੇ, ਇਹਨਾਂ ਨੂੰ ਜਿਤਾਓ, ਕਿਉਂਕਿ ਸਾਰਿਆਂ ਤੁਸੀਂ ਵਿਸ਼ਵਾਸ ਕਰਕੇ ਦੇਖ ਲਿਆ। ਇਹ ਸਾਰੀਆਂ ਜਦੋਂ ਵੋਟਾਂ ਆਉਂਦੇ ਨੇ, ਇਹ ਜਦੋਂ ਜਿਸ ਤਰ੍ਹਾਂ ਬਰਸਾਤ ਪੈਂਦੀ ਹੈ, ਡੱਡੂ ਭੱਜ ਕੇ ਆਉਂਦੇ ਨੇ, ਸਾਨੂੰ ਟਿਕਟਾਂ ਦਿਓ, ਸਾਨੂੰ ਟਿਕਟਾਂ ਦਿਓ, ਉਹ ਆ ਜਾਂਦੇ ਨੇ। ਪਰ ਅਸੀਂ ਟਿਕਟਾਂ ਟੁਕਟਾਂ ਦੀ ਸਾਨੂੰ ਇਹ ਅਹੁਦੇਦਾਰੀਆਂ ਚਾਹੀਦੀਆਂ, ਅਸੀਂ ਕੰਮ ਚਾਹੁੰਦੇ ਹਾਂ, ਕਿਉਂਕਿ ਅੱਜ ਜਿਹੜਾ ਨੌਜਵਾਨ ਹੈ ਜਾਂ ਸਾਡਾ ਸਮਾਜ ਹੈ, ਉਹ ਕੰਮ ਚਾਹੁੰਦਾ, ਗੱਲਾਂ ਨਹੀਂ ਚਾਹੁੰਦਾ। ਜਾਂ ਤਾਂ ਕੰਮ ਕਰੋ ਜਾਂ ਛੱਡ ਕੇ ਪਾਸੇ ਹੋ ਜਾਓ, ਤੁਹਾਡੇ ਪੰਜਾਬ ਨਹੀਂ ਚੱਲਦਾ, ਰਹਿਣ ਦਿਓ। ਸਾਨੂੰ ਇੱਕ ਮੌਕਾ ਦੇ ਕੇ ਦੇਖੋ, ਅਸੀਂ ਜੇ ਕੰਮ ਨਹੀਂ ਕਰੇ ਸਾਨੂੰ ਬਦਲ ਦਿਓ।
ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੁਣੇ, ਪਰ ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਖਤਮ ਕਰਤਾ ਪੰਜਾਬ ਦੇ ਵਿੱਚੋਂ।
ਤੁਸੀਂ ਰੋਜ਼ ਟੀਵੀ ਦੇਖਦੇ ਆ, ਅਖਬਾਰ ਪੜ੍ਹਦੇ ਆ, ਮੈਨੂੰ ਇੱਕ ਵੀ ਇੱਕ ਦਿਖਾ ਦਿਓ। ਉੱਥੇ ਅਕਸਰ ਹੁੰਦਾ ਆ ਵੀ ਉਹ ਗਲੀ 'ਚ ਜਾਂਦੀ ਸੀ ਬੀਬੀ ਬੈਠੀ ਕੁਰਸੀ 'ਤੇ, ਕਿਸੇ ਚੈਨੀ ਖੋਹ ਲਈ, ਕਿਸੇ ਦਾ ਮੋਬਾਇਲ ਖੋਹ ਲਿਆ, ਕਿਸੇ ਦਾ ਪਰਸ ਖੋਹ ਲਿਆ। ਅੱਜ ਜਦੋਂ ਬੱਚਾ ਕੋਈ ਭਾਵੇਂ ਦਿਹਾੜੀ ਕਰਨ ਜਾਂਦਾ ਹੈ, ਮਜ਼ਦੂਰੀ ਕਰਨ ਜਾਂਦਾ, ਦਫ਼ਤਰ ਜਾਂਦਾ ਹੈ, ਉਹਦੇ ਪਰਿਵਾਰ ਨੂੰ ਇਹ ਕੋਈ ਗਰੰਟੀ ਨਹੀਂ ਹੈ ਵੀ ਮੇਰਾ ਬੰਦਾ ਗਿਆ ਤੇ ਵਾਪਸ ਆਏਗਾ। ਫਿਰ ਕਿੱਥੋਂ ਦੀ ਸਿਕਿਉਰ ਹੈ? ਕਿਹੜੀ ਸਿਕਿਉਰਿਟੀ ਹੈ, ਕਾਹਦੀ ਹੈ? ਇਹ ਵੀਆਈਪੀ ਕਲਚਰ 25 25 ਤਾਂ ਗਨਮੈਨ ਆਪ ਰੱਖੀ ਬੈਠੇ ਨੇ ਆਪਣੀ ਜਿਹੜੀ ਫੈਮਿਲੀ ਉਹਨਾਂ ਤੇ ਹੋਣੀ। ਜੇ ਤੁਸੀਂ ਦਾਮਨ ਸਾਫ਼ ਹੈ, ਤੁਸੀਂ ਭ੍ਰਿਸ਼ਟਾਚਾਰ ਨਹੀਂ ਕੀਤਾ, ਮੈਂ ਕਹਿਣਾ ਮੈਨੂੰ ਕੋਈ ਸਿਕਿਉਰਿਟੀ ਲੋੜ ਨਹੀਂ, ਨਾ ਮੈਂ ਕਦੇ ਸਿਕਿਉਰਿਟੀ ਮੰਗ ਕੀਤੀ ਹੈ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਤੇ ਸਿਕਿਉਰਿਟੀ ਕਾਹਦੇ ਵਾਸਤੇ? ਜੇ ਤੁਸੀਂ ਸਾਫ਼ ਹੋ, ਤੁਸੀਂ ਭ੍ਰਿਸ਼ਟਾਚਾਰ ਨਹੀਂ ਕੀਤਾ, ਕਿਸੇ ਕੋਲ ਲਿਆ ਦਿਆ ਨਹੀਂ, ਫਿਰ ਤੁਸੀਂ ਆਰਾਮ ਕੋ, ਤੁਹਾਡਾ ਕੌਣ ਦੁਸ਼ਮਣ ਹੈ? ਦੁਸ਼ਮਣ ਤੁਹਾਡਾ ਜਿਹੜਾ ਆਪਣਾ ਅੰਦਰਲਾ ਕਾਲਾ ਦਿਲ ਹੈ, ਕਿਉਂਕਿ ਤੁਸੀਂ ਭ੍ਰਿਸ਼ਟਾਚਾਰੀ ਹੋ।
ਆਪਣੇ ਨਾਲ ਤੁਸੀਂ ਫਤਿਹਗੜ੍ਹ ਹਲਕੇ ਦੀ ਗੱਲ ਕਰੀਏ ਤਾਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ, ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਆਪਣਾ ਮੰਨਦੇ ਹੋ ਕਿ ਇਸ ਪਾਰਟੀ ਦੇ ਨਾਲ ਮੇਰਾ ਮੇਨ ਮੁਕਾਬਲਾ?
ਆਮ ਆਦਮੀ ਪਾਰਟੀ ਜਿਹੜਾ Candidate ਹੈ ਉਹ ਤਾਂ ਇੱਥੇ ਹੈ ਹੀ ਨਹੀਂ।
ਹਾਂ।
ਸਪਸ਼ਟ ਹੈ, ਦੋਵੇਂ ਕਾਂਗਰਸੀ ਨੇ, ਇਹਨਾਂ ਨੇ ਮੰਗ ਕੇ ਲਿਆਂਦੇ ਨੇ ਵੀ ਦੋਵਾਂ 'ਚ ਜਿਹੜਾ ਜਿੱਤੂਗਾ, ਜਾਣਾ ਤਾਂ ਕਾਂਗਰਸ ਦੀ ਝੋਲੀ 'ਚ ਹੀ ਹੈ।
ਹੂੰ ਹਾਂ।
ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਗੱਲਾਂ ਨੇ, ਜਿਵੇਂ ਪਹਿਲਾਂ ਬਣਾ ਕੇ ਬੀਬੀਆਂ ਨੂੰ ਕਹਿੰਦੇ ਜੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਾਂਗੇ, ਤੁਹਾਡਾ ਇਹ ਕਰ ਦਾਂਗੇ, ਤੁਹਾਡੀ ਪੈਨਸ਼ਨ ਲਾ ਦਾਂਗੇ।
ਹੂੰ
ਹੁਣ ਅੱਜ ਪਬਲਿਸਿਟੀ ਹੋ ਰਹੀ ਹੈ ਪਿੰਡਾਂ ਦੇ ਵਿੱਚੋਂ ਇੱਕ ਸਕਰੀਨਾਂ ਲਾ ਕੇ ਨਾ ਵੀ ਤੁਹਾਡੇ ਜੇ ਸਰਕਾਰ ਤੁਹਾਡੇ ਦੁਆਰ, ਜਾਂ ਤਾਂ ਮੈਨੂੰ ਉਹ ਦਿਖਾ ਦਿਓ ਜਿਹੜੀ ਉੱਥੇ ਸਕਰੀਨ ਬਣਾਈ ਹੈ, ਉੱਥੇ ਤੁਹਾਡੇ ਕੋਲ ਡਿਸਪੈਚ ਰਜਿਸਟਰ ਹੈਗਾ ਆ, ਕੋਈ ਡਾਇਰੀ ਰਜਿਸਟਰ ਹੈਗਾ ਆ, ਵੀ ਜਿਹੜਾ ਤੁਸੀਂ ਡਿਸਪੈਚ ਨੰਬਰ ਲਾ ਕੇ ਤੁਸੀਂ ਕੋਈ NOC ਦਾ ਹੈਗਾ, ਕਿਹੜੇ ਡਿਪਾਰਟਮੈਂਟ ਦੇ ਕਿੰਨੇ ਅਫਸਰ ਹੁੰਦੇ ਨੇ, ਉਹ ਥੱਲੋਂ NOC ਲੈਂਦਾ ਹੈ।
ਹੂੰ ਹੂੰ
ਪਹਿਲਾਂ ਡੀਲਿੰਗ ਹੈਂਡ ਹੁੰਦਾ ਹੈ, ਕਲਰਕ ਹੁੰਦਾ, ਸਟੂਡੈਂਟ ਹੈ, ਉਹ ਜਦ ਪ੍ਰੋਸੈਸ ਹੀ ਤੁਹਾਡਾ ਪੂਰਾ ਨਹੀਂ, ਤੁਸੀਂ ਕਿਵੇਂ ਪੈਨਸ਼ਨ ਲਾ ਦੋਗੇ, ਕਿਵੇਂ ਜਨਮ ਸਰਟੀਫਿਕੇਟ ਬਣਾ ਦੋਗੇ, ਕਿਵੇਂ ਤੁਸੀਂ ਕਿਸੇ ਦਾ ਮੈਰਿਜ ਸਰਟੀਫਿਕੇਟ ਬਣਾ ਦੋਗੇ? ਤੁਸੀਂ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਹੋ? ਜਦੋਂ ਤੁਹਾਡੇ ਸਟਾਫ ਪੂਰਾ ਹੁੰਦੇ ਹੋਏ ਦਫ਼ਤਰਾਂ 'ਚ ਕੰਮ ਨਹੀਂ ਹੁੰਦੇ, ਆਹ ਸਕਰੀਨਾਂ ਨਾਲ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣਾ ਛੱਡੋ, ਕੰਮ ਕਰੋ ਜਾਂ ਪਾਸੇ ਹੋ।
ਜੇ ਤੁਹਾਨੂੰ ਲੋਕ ਜਿਤਾ ਕੇ ਐਮਪੀ ਬਣਾ ਦਿੰਦੇ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ, ਤਾਂ ਤੁਹਾਡੇ ਮੇਨ ਮੁੱਦੇ ਜਿਹੜਾ ਕੰਮ ਕਰਨਾ ਵੀ ਮੈਂ ਸਭ ਤੋਂ ਪਹਿਲ ਦੇ ਆਧਾਰ ਤੇ ਹਲਕਾ ਫਤਿਹਗੜ੍ਹ 'ਚ ਇਹ ਕੰਮ ਕਰਨਾ, ਉਹ ਕੀ ਹੋਊਗਾ ਮੇਨ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਅਪਲਾਈਮੈਂਟ ਦੇ ਮਿਨਿਸਟਰ, ਜਿਹੜੇ ਜਿਸ ਵੀ ਕਿਸੇ ਕੇਂਦਰੀ ਮੰਤਰੀ ਕੋਲ ਡਿਪਾਰਟਮੈਂਟ ਆਉਂਦਾ ਆ ਅਪਲਾਈਮੈਂਟ ਦਾ, ਮੈਂ ਆਪਣੇ ਪੰਜਾਬ ਦੇ ਲਈ, ਇਕੱਲੇ ਫਤਿਹਗੜ੍ਹ ਨਹੀਂ, ਮੈਂ ਪੰਜਾਬ ਦਾ ਕੋਟਾ ਮੰਗਣਾ ਆ ਵੀ ਸਾਡਾ ਸੈਂਟਰ ਸਰਕਾਰ 'ਚ ਕੋਟਾ ਕਿੰਨਾ ਆ, ਤੁਸੀਂ ਸਾਡੇ ਬੱਚੇ ਨੂੰ ਰਾਖਵਾਂ ਕਰ ਕਿਉਂ ਨਹੀਂ ਦੇ ਰਹੇ?
ਹੂੰ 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 ਹੂੰ
ਸਾਡੇ ਜਾਂਦੇ ਨੇ, ਮੁੜ ਕੇ ਆ ਜਾਂਦੇ ਨੇ, ਨਾ ਤਾਂ ਇਹ ਕਿਸੇ ਡਿਪਾਰਟਮੈਂਟ ਦੇ ਮਿਨਿਸਟਰ ਨੂੰ ਮਿਲਦੇ ਨੇ, ਨਾ ਹੋਮ ਸੈਕਟਰੀ ਨੂੰ ਮਿਲਦੇ ਨੇ, ਨਾ ਕਿਸੇ ਸਕੱਤਰ ਨੂੰ ਮਿਲਦੇ ਨੇ।
ਹੂੰ ਹੂੰ
ਜਿਹੜੇ ਉੱਥੇ ਜਾ ਕੇ ਗੱਲ ਕਰੋ ਵੀ ਸਾਨੂੰ ਸਾਡੀ ਲਿਸਟ ਕੱਢੋ, ਵੀ ਸਾਡਾ ਹੱਕ ਰੱਖੋ, ਸਾਡੇ ਬੱਚੇ ਬੇਰੁਜ਼ਗਾਰ ਫਿਰਨੇ, ਤੁਹਾਨੂੰ ਕੋਟਾ ਪੰਜਾਬ ਦਾ ਜੋਬ ਮਿਲ ਰਹੀ ਹੈ ਹਰਿਆਣੇ ਦਿਆਂ ਨੂੰ।
ਹੂੰ ਹੂੰ
ਸੈਂਟਰ ਦੇ ਵਿੱਚ ਇਹੀ ਹੋ ਰਿਹਾ ਆ, ਸਾਡੇ ਬੱਚੇ ਬੇਰੁਜ਼ਗਾਰ ਨੇ, ਉਹਨਾਂ ਨੂੰ ਜੋਬ ਮਿਲਦੀ ਹੈ। ਜਿਹੜੇ ਹੋਰ ਸਾਡੇ ਹੈਲਥ ਦੇ ਨੇ ਜਾਂ ਕੁਛ ਹੈ, ਮੈਂ ਇਕੱਲੇ ਇਕੱਲੇ ਡਿਪਾਰਟਮੈਂਟ ਦੇ ਇਕੱਲੇ ਜਿਹਨੇ 26 27 ਜਿਹੜੇ ਹੈਗੇ ਨੇ, ਇਹ ਸਾਰੇ ਇਕੱਲੇ ਡਿਪਾਰਟਮੈਂਟ, ਕਿਉਂਕਿ ਮੁੱਖ ਮੰਤਰੀ ਹੁੰਦਾ ਉਹ 26 15 ਲੱਖ ਦਾ ਕੋਲ। ਮੈਂ ਹਰ ਇੱਕ ਜੋ ਵੀ ਸਾਡੀ ਵਿੱਚੋਂ ਬਣ ਪਾਇਆ, ਮੈਂ ਵੱਧ ਤੋਂ ਵੱਧ ਕਰੂੰਗਾ, ਕਿਉਂਕਿ ਮੈਂ ਸੇਵਾ ਕਰਕੇ ਦਿਖਾਉਣੀ ਹੈ ਤੇ ਇਹਨਾਂ ਲੋਕਾਂ ਨੂੰ ਲੀਡਰ ਦਿਖਾਉਣਾ ਆ ਵੀ ਤੁਸੀਂ ਐਮਪੀ ਬਣੇ ਸੀ, ਤੁਸੀਂ ਕੀ ਕੀਤਾ, ਮੈਂ ਕੀ ਕੀਤਾ।
ਜੇ ਗੱਲ ਕਰੀਏ, ਪਿਛਲੇ ਦਿਨੀ ਕੱਲ੍ਹ ਹੀ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਮਾਤਾ ਜੀ ਨੇ ਐਲਾਨ ਕੀਤਾ ਹੈ ਕਿ ਆਜ਼ਾਦ ਤੌਰ ਦੇ ਉੱਤੇ ਉਹ ਚੋਣ ਲੜ ਰਹੇ ਨੇ ਖਡੂਰ ਸਾਹਿਬ ਤੋਂ। ਕਿਵੇਂ ਦੇਖਦੇ ਹੋ ਉਹਨਾਂ ਨੂੰ? ਕੀ ਉਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਵੱਲੋਂ ਚੋਣ ਲੜਨੀ ਚਾਹੀਦੀ ਸੀ ਜਾਂ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ, ਉਸ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਦੇ ਜਿਹੜੇ ਵਕੀਲ ਨੇ ਨਾ ਭਾਈ ਅੰਮ੍ਰਿਤਪਾਲ ਜੀ ਸੀ, ਉਹ ਇਮਾਨ ਸਿੰਘ ਦੇ ਖਾਸਾ ਹੀ ਨੇ। ਜਾਂ ਤਾਂ ਉਹ ਡਿਕਲੇਅਰ ਕਰਨ ਜਾਂ ਅੰਮ੍ਰਿਤਪਾਲ ਕਹਿ ਦੇਵੇ ਜਾਂ ਉਹਨਾਂ ਦਾ ਪੇਰੈਂਟਸ ਕਹਿਣ ਵੀ ਹਾਂਜੀ ਅਸੀਂ ਜਿਹੜੀ ਆਜ਼ਾਦ ਲੜਦੇ ਹਾਂ। ਜੇ ਉਹ ਆਜ਼ਾਦ ਚੋਣ ਲੜਦੇ ਨੇ, ਅਸੀਂ ਆਪਣਾ Candidate ਹਟਾ ਕੇ ਭਰਪੂਰ ਸਮਰਥਨ ਕਰਾਂਗੇ, ਉਹਨਾਂ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਜਿਤਾਵਾਂਗੇ ਵੀ। ਪਰ ਉਹਨਾਂ ਨੂੰ ਜਿਹੜੀ ਸੈਂਟਰ ਦੀਆਂ ਕੇਂਦਰੀ ਏਜੰਸੀਆਂ ਨੇ ਜਾਂ ਹੋਰ ਏਜੰਸੀਆਂ ਉਹਦੇ ਪਿੱਛੇ ਕੰਮ ਕਰ ਰਹੀਆਂ ਨੇ, ਜਿਹੜਾ ਉਹਨਾਂ ਦਾ ਵਕੀਲ ਬਣਨ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਕਰ ਰਿਹਾ ਹਾਂ, ਵਕੀਲ ਮਿਲ ਕੇ ਆਇਆ, ਇਹ ਗੁੰਮ ਉਹ RSS ਦਾ ਬੰਦਾ ਆ। ਕੇਂਦਰੀ ਜਿਹੜੀ ਏਜੰਸੀਆਂ, ਮੈਨੂੰ ਭਾਈ ਅੰਮ੍ਰਿਤਪਾਲ ਦੀ ਜਿਹੜੀ ਹੈ ਉਹਨਾਂ ਦੀ ਇੰਨੀ ਫਿਕਰ ਆ ਵੀ ਇਹ ਉਹਨਾਂ ਦੀ ਉਹਨੂੰ ਜਾਨ ਨੂੰ ਵੀ ਖਤਰਾ ਆ, ਵੀ ਉਹਨਾਂ ਦੇ ਜਿਹੜਾ ਮਿਸਯੂਜ਼ ਕੀਤਾ ਜਾ ਰਿਹਾ। ਪਹਿਲਾਂ ਕਿਸਾਨੀ ਅੰਦੋਲਨ ਖਤਮ ਕੀਤਾ ਕੇਂਦਰੀ ਏਜੰਸੀਆਂ ਨੇ, ਇਹ ਇਸੇ ਤਰ੍ਹਾਂ ਕੀਤਾ ਆ, ਕਿਉਂਕਿ ਉਹ ਹਰ ਹਾਲ ਚਾਹੁੰਦੇ ਨੇ ਵੀ ਜੋ ਹੈਗਾ ਆ ਅਸੀਂ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਹੋਵੇ, ਇੱਥੇ ਜਿਹੜੀ ਸਾਡੀ ਕਾਸਰਪੁਰੀ ਸਰਕਾਰ ਹੋਵੇ, ਜੋ ਸਾਡੇ ਇਸ਼ਾਰੇ ਤੇ ਨੱਚ ਸਕੇ। ਕਿਉਂਕਿ ਜਦੋਂ ਇਹ ਭ੍ਰਿਸ਼ਟਾਚਾਰ ਹੁੰਦਾ ਆ, ਕੋਈ ਸੀਬੀਆਈ ਜਾਂਚ ਕਰਦੀ ਹੈ, ਜੇ ਤਾਂ ਪੰਜਾਬ ਸਰਕਾਰ ਦਾ ਕੋਈ ਮੰਤਰੀ ਫੜਿਆ ਜਾਂਦਾ ਆ ਜਾਂ ਦਿੱਲੀ ਸਰਕਾਰ ਦਾ ਫੜਿਆ ਜਾਂਦਾ, ਫਿਰ ਤਾਂ ਕਹਿੰਦੇ ਨੇ ਸੀਬੀਆਈ ਗਲਤ ਕਰ ਰਹੀ ਹੈ, ਜੇ ਇੰਟੈਲੀਜੈਂਸ ਗਲਤ ਕਰ ਰਹੀ ਹੈ ਜਾਂ ਵਿਜੀਲੈਂਸ ਗਲਤ ਕਰਦੀ ਹੈ। ਜਦੋਂ ਉਹਨਾਂ ਦਾ ਹੁੰਦਾ ਫਿਰ ਕਹਿੰਦੇ ਇਹ ਹੋ ਰਿਹਾ ਜੀ। ਇਹ ਨਹੀਂ, ਜਾਂ ਤਾਂ ਤੁਸੀਂ ਇੱਕ ਪਾਸੇ ਹੋ ਜਾਓ ਵੀ ਹਾਂ ਜੀ ਭ੍ਰਿਸ਼ਟਾਚਾਰ ਕੋਈ ਵੀ ਫੜ ਕੇ ਅੰਦਰ ਕਰ ਦੋ, ਇਹ ਤਾਂ ਨਹੀਂ ਹੈ ਵੀ ਹਾਂ ਤੁਹਾਡਾ ਬਚ ਕੇ ਫਸ ਗਿਆ ਛੱਡ ਦੋ, ਸਾਡਾ ਇਹ ਕੰਮ ਨਹੀਂ, ਇਹ ਮੈਂ ਨਹੀਂ ਚਾਹੁੰਦਾ। ਮੈਂ ਤਾਂ ਇਹ ਕਹਿਣਾ ਆ ਵੀ ਸੁਰੱਖਿਆ ਪਹਿਲਾਂ ਜ਼ਰੂਰੀ ਹੈ, ਬੱਚਿਆਂ ਲਈ ਰੁਜ਼ਗਾਰ ਜ਼ਰੂਰੀ ਹੈ। ਜੇ ਘਰ ਦੇ ਵਿੱਚ ਰੋਟੀ ਨਹੀਂ ਬਣਨੀ ਫਿਰ ਜਿਉਣਾ ਕਿਸ ਤਰ੍ਹਾਂ ਬੰਦੇ ਨੇ? ਰੁਜ਼ਗਾਰ, ਅਨਇੰਪਲਾਈਮੈਂਟ ਖਤਮ ਕਰਨੀ, ਸਾਡਾ ਵਾਤਾਵਰਨ, ਹੈਲਥ ਜਿਹੜਾ ਹੈਗਾ, ਸਾਡੇ ਜਿਹੜੇ ਬੱਚੇ ਨੌਜਵਾਨ ਹੈ ਨਸ਼ਿਆਂ ਵੱਲ ਜਾ ਰਹੇ ਨੇ, ਨਸ਼ਿਆਂ ਵੱਲ ਧਿਆਨ ਦੇਣਾ ਆ। ਇਹ ਆਖਰਕਾਰ ਉੱਥੇ ਬਾਰਡਰ ਸਿਕਿਉਰਿਟੀ ਫੋਰਸ CRP ਹੈਗੀ ਹੈ, BSF ਹੈਗੀ ਹੈ, ਸਾਡੇ ਹੋਰ ਆ। ਮੈਂ ਇੱਕ ਹੋਰ ਵੀ ਗੱਲ ਕਹਿਣੀ ਚਾਹੂੰਗਾ, ਕੇਂਦਰ ਸਰਕਾਰ ਨੇ ਸਾਡੇ ਪੰਜਾਬ ਦੇ ਲੋਕਾਂ ਨੇ ਜਿਹੜੀ ਅਗਨੀ ਅੱਜ ਜਿਹੜੀ ਯੋਜਨਾ ਚਲਾਈ ਹੈ, ਅਗਨੀਵੀਰ ਯੋਜਨਾ, ਇਹ ਕੀ ਹੈ? ਲੋਕਾਂ ਨੂੰ 4 ਸਾਲ ਦੀ ਕਿਹੜੀ ਜੋਬ ਹੁੰਦੀ ਹੈ? ਇਹ ਸਾਡੇ ਜਿਹੜੇ ਬੱਚੇ, ਜਿਹੜੇ ਗਰੀਬ ਜਨਤਾ ਜਿਹੜੀ ਨਹੀਂ ਪੈਸਾ ਦੇ ਸਕਦੀ, ਉਹਨਾਂ ਸੀਗਾ ਫਿਜ਼ੀਕਲ ਟੈਸਟ ਪਾਸ ਕੀਤਾ, ਉਹ ਜੋਬ ਤੇ ਲੱਗ ਜਾਂਦਾ ਸੀਗਾ। ਇਹ ਤਾਂ ਰੁਜ਼ਗਾਰ ਖੋਹਣ ਵਾਲੀ ਗੱਲ ਹੈ। ਮੈਂ ਤਾਂ ਇਹਨਾਂ ਨੂੰ ਇਹੀ ਗੱਲ ਕਹੂੰਗਾ ਵੀ ਜਿਹੜਿਆਂ ਨੇ ਤੁਹਾਡੇ ਨਾਲ ਧੋਖਾ ਕੀਤਾ ਨਾ, ਤੁਸੀਂ ਵੀ ਉਹਨਾਂ ਨਾਲ ਧੋਖਾ ਕਰੋ। ਤੁਸੀਂ ਵੀ ਕਹਿੰਦੇ ਹਾਂ ਹਾਂ ਪਾਵਾਂਗੇ, ਪਰ ਵੋਟ ਇਹਨਾਂ ਨੂੰ ਇੱਕ ਨਾ ਪਾਇਓ। ਜਿਹੜਾ ਬੰਦਾ ਕੰਮ ਕਰਦਾ ਵੋਟ ਉਹਨੂੰ ਪਾਇਓ। ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗਦੇ ਨੇ, ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ, ਸਾਡੇ 13 Candidate ਤੇ ਵਿਸ਼ਵਾਸ ਹੈ, ਤਾਂ ਸਾਡੇ 13 ਦੇ Candidate ਬਚਾ ਕੇ ਭੇਜੋ। ਇੱਕ ਮੌਕਾ ਦੇਖੋ, ਜੇਕਰ ਤੁਹਾਨੂੰ ਚੰਗਾ ਨਾ ਲੱਗਿਆ, ਅਗਲੇ 5 ਸਾਲ ਕਿਹੜਾ ਬੜੀ ਦੂਰ ਨੇ, ਫੇਰ ਸਹੀ।
ਤਾਂ ਬਿਲਕੁਲ ਜੀ, ਇਹ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਪਾਰਟੀ ਦੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਚੋਣਾਂ ਨੇ, ਇੱਕ ਵਾਰ ਤੁਸੀਂ ਸਾਨੂੰ ਜਿਹੜਾ ਮੌਕਾ ਜ਼ਰੂਰ ਦੇ ਕੇ ਦੇਖੋ, ਅਸੀਂ ਜਿਹੜੀ ਹਲਕੇ ਦੀ ਨਹੀਂ, ਅਸੀਂ ਪੂਰੇ ਪੰਜਾਬ ਦੀ ਨੁਹਾਰ ਹੈ ਜਿਹੜੀ ਉਹ ਬਦਲ ਕੇ ਰੱਖ ਦਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇ ਕੇ ਜਿਤਾਉਂਦੇ ਨੇ, ਕਿਸ ਪਾਰਟੀ ਦੇ ਉੱਤੇ ਭਰੋਸਾ ਕਰਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।